ਸਿੱਖਿਆ, ਗੁਰਾਂ ਤੋਂ ਫੇਰ ਜੀ ਕੀ ਸਿੱਖਿਆ?
ਗੁਰਾਂ ਤੋਂ ਫਿਰ ਜੀ ਕੀ ਸਿੱਖਿਆ, ਗੁਰਾਂ ਤੋਂ ਫਿਰ ਜੀ ਕੀ ਸਿੱਖਿਆ, ਤੋਂ ਫਿਰ ਜੀ ਕੀ ਸਿੱਖਿਆ, ਗੁਰਾਂ ਤੋਂ ਫਿਰ ਜੀ ਕੀ ਸਿੱਖਿਆ।
ਢੰਗ ਜ਼ਿੰਦਗੀ ਜਿਉਣ ਦਾ ਨਾ ਆਇਆ, ਗੁਰਾਂ ਤੋਂ ਫੇਰ ਕੀ ਸਿੱਖਿਆ? ਢੰਗ ਜ਼ਿੰਦਗੀ ਜਿਉਣ ਦਾ ਨਾ ਆਇਆ, ਗੁਰਾਂ ਤੋਂ ਫੇਰ ਕੀ ਸਿੱਖਿਆ?
ਜ਼ਿੰਦਗੀ ਜਿਉਣ ਦਾ ਨਾ ਆਇਆ, ਗੁਰਾਂ ਤੋਂ ਫਿਰ ਕੀ ਸਿੱਖਿਆ? ਢੰਗ ਜ਼ਿੰਦਗੀ ਜਿਉਣ ਦਾ ਨਾ ਆਇਆ, ਗੁਰਾਂ ਤੋਂ ਫਿਰ ਕੀ ਸਿੱਖਿਆ? ਢੰਗ ਜ਼ਿੰਦਗੀ ਜਿਉਣ ਦਾ ਨਾ ਆਇਆ, ਗੁਰਾਂ ਤੋਂ ਫਿਰ ਕੀ ਸਿੱਖਿਆ? ਢੰਗ ਜ਼ਿੰਦਗੀ ਜਿਉਣ ਦਾ ਨਾ ਆਇਆ, ਗੁਰਾਂ ਤੋਂ ਫਿਰ ਕੀ ਸਿੱਖਿਆ?
ਕਿਉਂਕਿ ਸਿੱਖੀ ਸਿੱਖਿਆ ਗੁਰ ਵਿਚਾਰ, ਸਿੱਖੀ ਦੀ ਸਿੱਖਿਆ ਗੁਰੂ ਦੇ ਸ਼ਬਦ ਦੀ ਵਿਚਾਰ ਤੋਂ ਮਿਲਦੀ ਹੈ। ਸਿੱਖਿਆ ਕਿਸੇ ਤੋਂ ਬਚਨ ਸੁਣੇ, ਜੇ ਕਮਾਏ ਸੁਣਿਆ ਮੰਨਿਆ ਮਨ ਕੀਤਾ ਭਾਉ। ਪਹਿਲਾਂ ਸੁਣ ਲੈਣਾ ਕਿਸੇ ਦੀ ਗੱਲ ਨੂੰ, ਫਿਰ ਮੰਨ ਲੈਣਾ। ਮੰਨਿਆ ਉਦੋਂ ਜਾਂਦਾ ਜਦੋਂ ਮਨ ਵਿੱਚ ਪਿਆਰ ਹੋਵੇ। ਮੰਨਿਆ ਉਦੋਂ ਜਾਂਦਾ ਮਨ ਵਿੱਚ ਪਿਆਰ ਹੋਵੇ ਵੀ ਕੋਈ ਮੈਨੂੰ ਚੰਗੀ ਗੱਲ ਕਹਿ ਰਿਹਾ। ਜੇ ਗੁਰੂ ਨਾਲ, ਬਾਣੀ ਨਾਲ, ਕਿਸੇ ਉਸਤਾਦ ਨਾਲ ਪਿਆਰ ਬਣ ਗਿਆ, ਫਿਰ ਉਹਦੀ ਗੱਲ ਮੰਨਾਂਗੇ। ਤੇ ਇਹੋ ਜਿਹੇ ਸਰਦਾਰ ਗੁਰਮੇਲ ਸਿੰਘ ਜੀ ਵਰਗਿਆਂ ਨੇ ਮੰਨ ਲਿਆ ਵੀ ਹੁਣ ਜ਼ਿੰਦਗੀ ਵਿੱਚ ਬੱਚੇ ਵੀ ਸਾਰੇ ਵਧੀਆ ਕੰਮ ਕਰਦੇ ਨੇ, ਮਨਾ ਸੇਵਾ ਕਰ ਲਿਆ ਕਰ। ਪਤਾ ਨਹੀਂ ਜ਼ਿੰਦਗੀ ਦੇ ਕਿੰਨੇ ਕੁ ਪਲ, ਕਿੰਨੀਆਂ ਕੁ ਘੜੀਆਂ, ਕਿੰਨੇ ਕੁ ਸਾਹ ਰਹਿੰਦੇ ਨੇ, ਚਲੇ ਹੀ ਜਾਣਾ ਦੁਨੀਆ ਤੋਂ। ਇਹ ਜ਼ਰੂਰੀ ਹੈ ਭਾਈ ਸਾਰੀ ਜ਼ਿੰਦਗੀ। ਮਹਾਰਾਜ ਕਹਿੰਦੇ ਬੰਦਾ ਬਸ ਫਿਰਤ ਫਿਰਤ ਪ੍ਰਭ ਆਇਆ, ਕਹਿੰਦੇ ਬਸ ਤੁਰੀ ਫਿਰਿਆ ਰਹਿੰਦਾ ਹੈ, ਤੁਰੀ ਫਿਰਦਾ ਰਹਿੰਦਾ ਹੈ। ਫਿਰ ਸਮਾਂ ਆਉਂਦਾ ਹੈ ਜਦੋਂ ਕਿਤੇ ਜਿਸ ਲਾਗੀ ਪੀਰ ਪਰਮ ਕੀ ਸੋ ਜਾਣੇ ਜਰੀਆ, ਜੀਵਨ ਮੁਕਤ ਸੋ ਆਖੀ ਹੈ ਮਰ ਜੀਵੈ ਮਰੀਆ। ਤੇ ਉਦੋਂ ਕਿਤੇ ਕਿਰਪਾ ਹੁੰਦੀ ਹੈ, ਜਨ ਨਾਨਕ ਸਤਿਗੁਰ ਮੇਲ ਹਰ ਜਗ ਦੂਤਰ ਤਰੀਆ। ਵੀ ਬੰਦਿਆ ਉਹ ਮਨਾ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕਹਿ ਕਿਆ ਤੁਧ ਕਰਮ ਕਮਾਇਆ। ਜਦੋਂ ਬੰਦਾ ਆਪਣੇ ਆਪ ਨਾਲ ਗੱਲ ਕਰਦਾ ਹੈ, ਆਪਣੀ ਜ਼ਿੰਦਗੀ ਨਾਲ ਗੱਲ ਕਰਦਾ ਹੈ ਵੀ ਤੂੰ ਕਰਮ ਕਿਹੜਾ ਕੀਤਾ, ਦੁਨੀਆ ਤੇ ਆਇਆ। ਸਾਰਾ ਕੁਝ ਆਪਾਂ ਦੁਨੀਆ ਵਾਂਗੂ ਹੀ ਕਰਦੇ ਹਾਂ, ਦੁਨੀਆ ਕਰਦੀ ਹੈ।
ਪਰ ਉਹ ਕੰਮ ਤੇ ਕੀਤਾ ਹੀ ਨਹੀਂ ਜਿਹੜਾ ਗੁਰੂ ਕਰ ਕਹਿੰਦਾ ਭਾਈ। ਸਾਰੀ ਦੁਨੀਆ ਕੰਮ ਕਰਦੀ ਹੈ, ਸਾਰੀ ਦੁਨੀਆ ਬੜੀ ਮਿਹਨਤੀ ਹੈ, ਕੰਮ ਕੋਈ ਕੋਈ ਕਰਦਾ। ਪਿਆਰਿਓ, ਜਗ ਉੱਤਮ ਕਾਢੀਏ ਵਿਰਲੇ ਕੇਈ ਕੇ। ਮਹਾਰਾਜ ਕਹਿੰਦੇ ਜੱਗ ਦੇ ਵਿੱਚੋਂ ਜਿਹੜੇ ਲਾਹਾ ਲੈਂਦੇ ਨੇ ਉਹ ਬਿਰਲੇ ਬਿਰਲੇ ਨੇ। ਇੱਥੇ ਤੇ ਕਰੋੜਾਂ ਦੀ ਗਿਣਤੀ ਵਿੱਚ ਮਹਾਰਾਜ ਨੇ ਦੁਨੀਆ ਪੈਦਾ ਕੀਤੀ ਹੈ। ਅੰਡਜ ਜੇਰਜ ਸੇਤਜ ਉਤਭੁਜ, ਆਂਡਿਆਂ ਤੋਂ ਪੈਦਾ ਪੈਦਾ ਹੁੰਦੇ ਨੇ, ਜੇਰ ਤੋਂ ਪੈਦਾ ਹੁੰਦੇ ਨੇ, ਆਪਣੇ ਪਸੀਨੇ ਤੋਂ ਪੈਦਾ ਹੁੰਦੇ ਨੇ ਐਸੇ ਸੂਖਮ ਜੀਵ, ਤੇ ਪਾਣੀ ਵਿੱਚ ਪੈਦਾ ਹੁੰਦੇ ਨੇ। ਮਹਾਰਾਜ ਕਹਿੰਦੇ ਵੀ ਇਹ ਤੇ ਚਾਰ ਖਾਣੀਆਂ ਨੇ, ਇਦਾਂ ਦੁਨੀਆ ਪੈਦਾ ਹੋਈ ਜਾਂਦੀ ਹੈ ਤੇ ਤੁਰੀ ਜਾ ਰਹੀ ਹੈ। ਇੱਕੋ ਇੱਕ ਮਨੁੱਖਾ ਸਰਵੋਤਮ ਜੀਵਨ ਹੈ ਜਿਹੜਾ ਸਤਿਗੁਰ ਮਹਾਰਾਜ ਨੇ ਕਿਰਪਾ ਕੀਤੀ ਹੈ ਵੀ ਇਹਨੂੰ ਨਾ ਸਰਦਾਰ ਬਣਾਇਆ। ਮਨੁੱਖਾ ਜੀਵਨ ਨੂੰ ਸਰਦਾਰ ਬਣਾਇਆ, ਸਰਦਾਰ ਬਣਾ ਕੇ ਭੇਜਿਆ। ਨਹੀਂ ਬਾਕੀ ਤੇ ਕਈ ਜਨਮ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰਕਾਲ ਇਹ ਦੇਸ ਜਰੀਆ। ਕਹਿੰਦੇ ਬੜੇ ਚਿਰਾਂ ਤੋਂ ਬਾਅਦ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਦੇਖੀ ਕਿਤੇ ਗਵਾ ਨਾ ਬੈਠੀ, ਭੁੱਲ ਨਾ ਜਾਈ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ। ਤੇ ਮਹਾਰਾਜ ਕਹਿੰਦੇ ਵੀ ਜਿਹਨੇ ਅੱਖ ਨੱਕ ਕੰਨ ਦਿੱਤੇ ਨੇ ਮਹਾਰਾਜ ਸਾਹਿਬ ਨੇ, ਜਿਹਵਾ ਬੋਲਣ ਵਾਸਤੇ ਦਿੱਤੀ ਹੈ, ਫਿਰ ਉਹਦਾ ਨਾਂ ਚੇਤੇ ਕਿਉਂ ਨਹੀਂ, ਭੁੱਲ ਕਿਉਂ ਜਾਂਦੇ ਆ ਪਿਆਰ ਵਾਲਿਆ? ਦਾਦਿਆਂ ਪੜਦਾਦਿਆਂ ਦੇ ਪਿੰਡ ਵਿੱਚ ਰਿਸ਼ਤੇਦਾਰਾਂ ਦੇ ਸਾਰਿਆਂ ਦੇ ਨਾਮ ਯਾਦ ਨੇ, ਪਰ ਉਹ ਵਿਸਰ ਗਿਆ ਕਿਹੜਾ ਜਿਹਦੇ ਬਾਰੇ ਮਹਾਰਾਜ ਕਹਿੰਦੇ ਨੇ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਖੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਬੜੇ ਚਾਅ ਪੂਰੇ ਕਰਦਾ ਹੈ। ਮਹਾਰਾਜ ਕਹਿੰਦੇ ਕਦੇ ਚਾਅ ਰੱਬ ਦੇ ਚਾਅ ਜਿਹੜੇ ਪੂਰੇ ਕਰਨ ਵਾਲੇ ਨੇ ਨਾ, ਉਹਦਾ ਨਾਮ ਜਪਿਆ ਕਰ ਭਾਈ। ਆਪਾਂ ਨੂੰ ਸਾਰਿਆਂ ਨੂੰ ਕਹਿ ਰਹੇ ਨੇ, ਕਿਸੇ ਨਾਲ ਕੋਈ ਰਹਿਤ ਨਹੀਂ ਰੱਖੀ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਕਿਸੇ ਬਿਨ ਹਰ ਭਜਨ ਨਹੀਂ ਛੁਟਕਾਰਾ। ਕਹੋ ਨਾਨਕ ਇਹ ਤਤ ਵਿਚਾਰਾ। ਮਹਾਰਾਜ ਕਹਿੰਦੇ ਤਤ ਕੱਢਿਆ ਹੋਇਆ ਜੀਵਨ ਦੇ ਵਿੱਚੋਂ, ਜ਼ਿੰਦਗੀ ਦੇ ਵਿੱਚੋਂ, ਬਿਨ ਹਰ ਭਜਨ ਨਹੀਂ ਛੁਟਕਾਰਾ। ਭਜਨ ਬੰਦਗੀ ਤੋਂ ਬਗੈਰ ਮਹਾਰਾਜ ਕਹਿੰਦੇ ਛੁੱਟਿਆ ਨਹੀਂ ਜਾਣਾ। ਕਿਉਂ? ਕਿਉਂਕਿ ਇੱਥੇ ਸਮਾਂ ਆਉਂਦਾ ਗੁਰੂ ਪਿਆਰ ਵਾਲਿਓ, ਮਹਾਰਾਜ ਕਹਿੰਦੇ ਸਹੰਸਰ ਦਾਨ ਦੇ ਇੰਦਰ ਰਵਾਇਆ।
ਕਈ ਵਾਰੀ ਸਮਾਂ ਆਉਂਦਾ ਬੰਦਾ ਖੁਸ਼ੀ ਵਿੱਚ ਰੋਂਦਾ ਹੈ, ਕਈ ਵਾਰੀ ਸਮਾਂ ਆਉਂਦਾ ਬੰਦਾ ਦੁੱਖ ਵਿੱਚ ਰੋਂਦਾ ਹੈ। ਗੁਰੂ ਪਿਆਰ ਵਾਲਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਵਚਨ ਹਨ, ਕਹਿੰਦੇ ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਘਰ ਆਇਆ। ਕਹਿੰਦੇ ਜਿਹੜਾ ਉਹ ਦਹਿ ਸਿਰ ਮੰਨ ਲਓ ਰਾਵਣ ਸੀ, ਉਹਦੇ ਦਿਮਾਗ ਵਿੱਚ ਇੱਕ ਸਮੇਂ ਦਸ ਬੰਦਿਆਂ ਜਿੰਨੀ ਤਾਕਤ ਸੀ, ਸਵਾਲਾਂ ਦੇ ਜਵਾਬ ਦਿੰਦਾ ਸੀ ਤੇ ਉਹਦੇ ਅੱਗੇ ਸਵਾਲ ਕਰਨ ਵਾਲਾ ਥੱਕ ਜਾਂਦਾ ਸੀ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਮਹਾਰਾਜ ਕਹਿੰਦੇ ਮਿਰਤਕ ਕਹੀਏ ਨਾਨਕਾ ਜੋ ਪ੍ਰੀਤ ਨਹੀਂ ਭਗਵੰਤ। ਕਹਿੰਦੇ ਉਹ ਇੰਨਾ ਸੁੰਦਰ ਸੀ ਜਿਹੜਾ ਰਾਵਣ ਸੀ, ਅਤ ਸੁੰਦਰ, ਇੱਕ ਅਤ ਹੁੰਦਾ ਜ਼ਿਆਦੇ, ਕੁਲੀਨ ਉਹਦੀ ਉੱਚੀ ਕੁੱਲ ਸੀ, ਚਾਰ ਵੇਦ ਮੂੰਹ ਜ਼ਬਾਨੀ ਯਾਦ ਸੀ। ਮਹਾਰਾਜ ਕਹਿੰਦੇ ਕੁਲੀਨ ਚਤਰ, ਚਤਰ ਇੰਨਾ ਸੀ ਉਹਦੇ ਅੱਗੇ ਕੋਈ ਬੋਲ ਨਹੀਂ ਸਕਦਾ। ਮੁਖ ਗਿਆਨੀ, ਮੁਖ ਦਾ ਐਡਾ ਵੱਡਾ ਗਿਆਨ ਗਿਆਨੀ ਸੀ। ਤੇ ਗੁਰੂ ਪਿਆਰ ਵਾਲਿਓ, ਉਹ ਸਭ ਦੇ ਸਵਾਲਾਂ ਦੇ ਜਵਾਬ ਦੇ ਦਿੰਦਾ ਸੀ, ਪਰ ਉਹਦਾ ਇੱਕ ਸਵਾਲ ਦਾ ਕੋਈ ਜਵਾਬ ਨਹੀਂ ਦਿੰਦਾ ਸੀ। ਪਰ ਇੱਕੋ ਹੀ ਗੱਲ ਹੋ ਗਈ ਕਿ ਜਿਹਦੇ ਨਾਲ ਪ੍ਰੀਤ ਪਾਉਣੀ ਸੀ, ਜਿਹਦੀ ਪ੍ਰੀਤ ਕਰਕੇ ਇੰਨਾ ਬਲ ਪ੍ਰਾਪਤ ਕੀਤਾ, ਤੇ ਸਮਾਂ ਆਇਆ ਗੁਰਮੁਖ ਪਿਆਰੇ ਉਹਦੇ ਨਾਲੇ ਬੈਰ ਬੰਨ ਲਿਆ। ਜਿਹਨੇ ਜਿਹਦੀ ਭਗਤੀ ਬਹੁਤ ਸੀ ਗੁਰੂ ਪਿਆਰੇ, ਜਿਹਦਾ ਹੱਠ ਬੜਾ ਸੀ, ਤੇ ਉਹਦੇ ਨਾਲ ਬੈਰ ਬੰਨ ਲਿਆ। ਤੇ ਉਹ ਸਮਾਂ ਆਇਆ ਅੱਜ ਜਦੋਂ ਉਹ ਰਣਭੂਮੀ ਵਿੱਚ ਪਿਆ ਹੈ, ਅੱਜ ਰਣਭੂਮੀ ਵਿੱਚ ਪਿਆ, ਰਾਮਚੰਦਰ ਜੀ ਖੜੇ ਨੇ, ਲਛਮਣ ਜੀ ਖੜੇ ਨੇ। ਅੱਜ ਆਪਣੇ ਮਹਿਲਾਂ ਵੱਲ ਨਿਗਾਹ ਮਾਰਦਾ ਵੀ ਗੁਰੂ ਪਿਆਰ ਵਾਲਿਓ ਕਹਿੰਦੇ ਕਦੇ ਸਮਾਂ ਸੀ ਵੱਡੇ ਵੱਡੇ ਯੋਧੇ ਮੈਨੂੰ ਪੁੱਛ ਕੇ ਗੱਲ ਕਰਦੇ ਸੀ, ਮਿਲਣ ਦਾ ਸਮਾਂ ਲੈਂਦੇ ਸੀ, ਕੋਈ ਮੇਰੇ ਹੁਕਮ ਤੋਂ ਬਗੈਰ ਅੰਦਰ ਨਹੀਂ ਆ ਸਕਦਾ ਸੀ। ਅੱਜ ਮੈਂ ਦੇਖਦਾ ਮੇਰੀ ਲੰਕਾ ਤੇ ਬਾਂਦਰ ਛਾਲਾਂ ਮਾਰਦੇ ਫਿਰਦੇ ਨੇ।